ਮੈਂ ਡਾਂਕੀ ਲਾ ਕੇ ਆਇਆ।
ਕਿ ਕਿੱਧਰ ਕਿੱਧਰ ਨੂੰ?
ਮੈਂ ਰੋਮਾਨੀਆ ਤੋਂ ਇੱਧਰ ਆਇਆ।
ਅੱਛਾ।
ये आए हुए 4 महीने होंगे, एक साल के परमिट वीजा पे इधर आया हूँ।
ਅਸਲਾਮ ਵਾਲੇਕੁਮ ਦੋਸਤੋ, ਅੱਜ ਦੀ ਵੀਡੀਓ ਸ਼ੁਰੂ ਕਰਨੇ ਅੱਲਾਹ ਦੇ ਕਰਮ ਫਜ਼ਲ ਦੇ ਨਾਲ। ਤੇ ਸਵੇਰ ਸਵੇਰ ਆਇਆ ਕੰਮ ਤੇ, ਰਾਤ ਦੀ ਬਾਰਿਸ਼ ਬਹੁਤ ਜ਼ਿਆਦਾ ਹੋਈ ਹੈ, ਸਾਰੀ ਰਾਤ ਬਾਰਿਸ਼ ਹੁੰਦੀ ਪਈ ਸੀ ਤੇ ਦੋਸਤਾਂ ਅੱਗ ਬਾਲੀ ਦੀ ਆ, ਬੈਠੇ ਨੇ, ਦੇਸੀ ਮਾਹੌਲ ਬਣਾਇਆ ਦਾ। ਕੁਝ ਦੋਸਤ ਉਹ ਪਰੇ ਅੱਗ ਬਾਲ ਕੇ ਬੈਠੇ ਨੇ। ਮੈਂ ਕਿਹਾ ਚਲੋ ਛੋਟੀ ਜਿਹੀ ਵੀਡੀਓ ਬਣਾਉਂਦੇ ਆ, ਨਾਲੇ ਬੰਦਿਆਂ ਕੋਲ ਮਾਲੂਮਾਤ ਲੈਂਦੇ ਆ, ਤੁਹਾਡੇ ਨਾਲ ਸ਼ੇਅਰ ਕਰਨੇ ਆ। ਵੀਡੀਓ ਐਂਡ ਤੱਕ ਦੇਖਿਓ। ਅਜੇ ਗਿੱਲਾ ਕਾਫੀ ਤੇ ਅੱਗ ਸ਼ੱਗ ਬਾਲੀ ਤੇ ਵੇਖਦੇ ਆ, ਧੁੱਪ ਸ਼ੁੱਪ ਨਿਕਲਦੀ ਆ ਤੇ ਫਿਰ ਸ਼ੁਰੂ ਕਰਨੇ ਆ। ਉਹਨਾਂ ਦਾ ਕਿ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾਈਏ ਤੁਹਾਡੇ ਨਾਲ ਦੋਸਤੋ। ਤੇ ਕੁਛ ਆ ਦੋਸਤ ਨੇ ਆਪਣੇ ਇੰਡੀਆ ਤੋਂ, ਸਾਰੇ ਮਿਕਸ ਹੀ ਆ ਇਸ ਟਾਈਮ, ਬੰਗਲਾਦੇਸ਼, ਪਾਕਿਸਤਾਨ, ਇੰਡੀਆ, ਸਾਰੇ ਦੋਸਤ ਆਏ ਨੇ। ਬੰਗਾਲੀ ਉਹ ਪਿੱਛੇ ਨੇ, ਇੰਡੀਅਨ ਪਾਕਿਸਤਾਨੀ ਇੱਥੇ ਬੈਠੇ ਨੇ, ਅੱਗ ਬਾਲੀ ਦੀ। ਕੁਝ ਦੋਸਤ ਉਹ ਬੈਠੇ ਨੇ ਪਰੇ ਅੱਗ ਬਾਲੀ ਦੀ।
ਉਹ ਚੀਨੀ ਬੈਠੇ ਨੇ।
ਉਹ ਬੰਗਾਲੀ ਬੈਠੇ ਨੇ ਉਧਰ ਚਾਰ ਪੰਜ।
ਉਹ ਤੂੰ ਰਹਿਣ ਦੇ ਨੂੰ।
ਤੇ ਵਾਹ ਵਾਹ ਬਾਈ, ਵੇਖ ਸਕਦੇ ਹੋ ਦੇਸੀ ਮਾਹੌਲ, ਅੱਗ ਬਾਲੀ ਦੀ ਆ, ਦੋਸਤ ਸਾਰੇ ਬੈਠੇ ਦੇ ਨੇ।
ਓ
ਸਾਰਿਆਂ ਨੂੰ ਤੁਹਾਡੇ ਜਿਹੜਿਆਂ ਨਾਲ ਕਰਾਨੇ ਆ, ਆਪਣਾ ਆਪਣਾ ਬਾਈ ਦੱਸੀ ਜਾਇਓ। ਹਾਂਜੀ ਭਾਈ, ਕਿਹੜੀ ਜਗ੍ਹਾ ਤੋਂ?
ਆਪਾਂ ਪੰਜਾਬ ਤੋਂ ਭਾਜੀ।
ਇੱਕ ਥੋੜਾ ਕੁ ਜ਼ੋਰ ਨਾਲ ਬੋਲਣਾ ਕਿ ਆਵਾਜ਼ ਸਹੀ ਆਏ। ਪੰਜਾਬ ਕਿਹੜੀ ਜਗ੍ਹਾ ਤੋਂ?
ਪੰਜਾਬ ਤੋਂ ਲੁਧਿਆਣੇ ਸਾਈਡ ਤੋਂ ਬਾਈ।
ਇਹ ਭਾਈ ਆਪਣਾ ਪੰਜਾਬ ਲੁਧਿਆਣਾ ਤੋਂ ਆਇਆ। ਤੇ ਕਿਹੜੇ ਵੀਜ਼ੇ ਤੇ ਆਏ ਹੋ?
ਅਸੀਂ 9 ਮਹੀਨੇ ਵਾਲੇ ਤੇ ਨਰੋਲਾ ਹਸਪਤਾਲ ਵਾਲੇ ਤੇ।
ਹਾਂ, ਸੀਜ਼ਨਲ ਵੀਜ਼ੇ ਤੇ ਆਏ ਨੇ।
ਸੀਜ਼ਨਲ ਤੇ, ਸੀਜ਼ਨਲ ਤੇ।
ਸੀਜ਼ਨਲ ਵੀਜ਼ਾ 9 ਮਹੀਨੇ ਵਾਲਾ।
ਹੂੰ।
ਇੱਕ ਆਪਣਾ ਇਹ ਭਾਈ ਟਰੱਕ ਡਰਾਈਵਰ ਆ, ਟਰੱਕ ਚਲਾਉਂਦਾ ਸੀ, ਟਰੱਕ ਦੇ ਕੇ ਯੂਰਪ ਦਾ ਸ਼ੌਕ ਆਇਆ ਤੇ ਯੂਰਪ ਆ ਗਿਆ।
ਡਾਂਕੀ ਲਾ ਕੇ ਇੱਥੇ ਆ ਗਿਆ।
ਨਹੀਂ ਨਹੀਂ, ਡੰਕੀ ਲਾ ਕੇ ਨਹੀਂ ਨਾ। ਤੇਰਾ ਕਿਹੜਾ ਵੀਜ਼ਾ ਸੀ?
ਮੇਰਾ ਡਾਂਕੀ ਵਾਲਾ ਹੀ ਆ।
ਡੰਕੀ ਵਾਲਾ ਸੀ ਤੇਰਾ?
ਮੈਂ ਡਾਂਕੀ ਲਾ ਕੇ ਆਇਆ।
ਕਿ ਕਿੱਧਰ ਕਿੱਧਰ ਨੂੰ?
ਮੈਂ ਰੋਮਾਨੀਆ ਤੋਂ ਇੱਧਰ ਆਇਆ।
ਅੱਛਾ, ਇੱਧਰ ਇੰਡੀਆ ਤੋਂ ਸਿੱਧਾ ਰੋਮਾਨੀਆ ਆਇਆ ਹੈ?
ਰੋਮਾਨੀਆ, ਹਾਂ।
ਉਹ ਕਿਹੜਾ ਵੀਜ਼ਾ ਸੀ?
Work permit.
ਹਾਂ, ਅੱਛਾ, ਤੇਰੇ ਕੋਲ ਰੋਮਾਨੀਆ ਦਾ ਵਰਕ ਪਰਮਿਟ ਸੀ। ਇਹ ਦੋਸਤ ਇੰਡੀਆ ਪੰਜਾਬ ਤੋਂ ਰੋਮਾਨੀਆ ਦਾ ਵਰਕ ਵੀਜ਼ਾ ਲੈ ਕੇ ਰੋਮਾਨੀਆ ਆਇਆ ਤੇ ਫਿਰ ਅੱਗੇ ਇਟਲੀ ਆਇਆ ਤੇ ਹੁਣ ਇੱਥੇ।
ਇਟਲੀ ਆ ਗਿਆ। ਬਸ ਸੰਤਰੇ ਤੋੜ ਰਹੇ ਆ।
ਉਹ ਪਹਿਲਾਂ ਕਿਹੜਾ ਕੰਮ ਕਰਦਾ ਰਿਹਾ, ਉਹ ਜਿਹੜਾ ਦੱਸਣਾ ਕੋ ਬਹੁਤ ਬੁੱਢੇ ਕੋ ਫਸ ਗਿਆ ਤਾਂ?
ਮੈਂ ਬੱਕਰੀਆਂ ਦਾ।
ਉਹ ਕਿੰਨੀ ਦੇਰ ਕੀਤਾ ਸੀ?
ਸਾਲ ਇੱਕ।
ਬੱਕਰੀਆਂ ਦਾ ਕੰਮ ਤੇ ਕਿੰਨੇ ਸੈਲਰੀ ਮਿਲਦੀ ਸੀ?
800 ਤੋਂ 700 ਤੋਂ 700 ਤੋਂ ਸਟਾਰਟ ਕੀਤਾ ਆ।
ਲਿਆ ਲਿਆ ਲੱਕੜ ਲਿਆ, ਰਾਹੁਲ ਲੱਕੜ ਲਿਆ।
ਅੱਛਾ।
1000 ਤੱਕ ਗਿਆ, ਮੁੜ ਕੇ ਤੰਗ ਕਰਨ ਲੱਗ ਗਿਆ, ਫਿਰ ਮੈਂ ਛੱਡ ਕੇ ਆ ਗਿਆ।
ਤੰਗ ਕੀ ਕਰਦਾ ਸੀ?
ਜਿੱਦਾਂ ਉਹਦਾ ਕਾਸਾ ਫਿਸ਼ੀਓ ਸੀਗਾ।
ਅੱਛਾ।
ਉਹਦੇ ਉੱਤੇ ਕੰਮ ਕਰਵਾਉਂਦਾ ਸੀਗਾ, ਰਾਤ ਦਿਨ ਸੌਣ ਨਹੀਂ ਸੀ ਦਿੰਦਾ। ਜਦੋਂ ਦਿਲ ਕਰਦਾ ਸੀ ਆਵਾਜ਼ ਮਾਰ ਲੈਂਦਾ ਸੀਗਾ।
ਅੱਛਾ। ਅੱਛਾ, ਕਿੰਨੇ ਘੰਟੇ?
ਘੰਟੇ ਦਾ ਪਤਾ ਨਹੀਂ ਸੀ, ਕਦੀ 14 ਵੀ ਲੱਗ ਜਾਂਦੇ ਸੀ, 15 ਵੀ ਲੱਗ ਜਾਂਦੇ ਸੀ।
ਮਾਰ ਬੜਾ ਫਿਰ ਤੇ ਕੰਮ ਕਰਨਾ ਪੈਂਦਾ ਸੀ।
ਬਹੁਤ ਦੁਖੀ ਕਰਦਾ ਸੀ।
ਸਹੀ ਹੈ, ਸਹੀ ਹੈ। ਦੋਸਤੋ, ਵੇਖ ਸਕਦੇ ਹੋ ਤੁਸੀਂ ਦੋਸਤ ਪਹਿਲਾਂ ਜਿਹੜਾ ਨਾ ਜਦੋਂ ਆਇਆ ਇਟਲੀ ਦੇ ਵਿੱਚ ਤੇ ਬੱਕਰੀਆਂ ਭੇਡਾਂ ਦਾ ਕੰਮ ਕੀਤਾ ਇੱਕ ਸਾਲ, 700 ਤੋਂ ਸ਼ੁਰੂ ਕਰਕੇ 1000 ਰੁਪਏ ਤੱਕ ਸੈਲਰੀ ਪਹੁੰਚੀ ਸੀ।
ਕੰਮ ਹੈ ਹੀ ਇੱਥੇ ਇਦਾਂ ਦੇ ਨੇ।
ਤੇ ਮਾਲਕ ਜਿਹੜਾ ਨੂੰ ਬਹੁਤ ਜ਼ਿਆਦਾ ਕੰਮ ਲੈਣ ਡਿਆ ਪਿਆ ਸੀ, ਤਕਰੀਬਨ 14-15 ਘੰਟੇ ਦਿਨੇ ਬੱਕਰੀਆਂ ਚਰਾਉਣੀਆਂ, ਰਾਤ ਨੂੰ ਉਹ ਕੀ ਬਣਾਉਂਦੇ ਹਨ? ਮਸਰੇਲਾ।
ਮਸਰੇਲਾ।
ਮਸਰੇਲਾ ਚੀਜ਼ ਜਿਹੜੀ ਆ ਨਾ, ਉਹ ਬਣਾਉਂਦੇ ਹਨ। ਰਾਤ ਨੂੰ 12-1 ਉੱਥੇ ਵੱਜ ਜਾਂਦਾ ਸੀ, ਉਧਰੋਂ ਸੁਬਾਹ ਸੁਬਾਹ ਕਿੰਨੇ ਵਜੇ ਠਵਾਲਦਾ ਸੀ?
ਰਾਤ ਨੂੰ 9 ਵਜੇ ਲੱਗ ਕੇ ਸਵੇਰੇ 8 ਵਜੇ ਤੱਕ, 10 ਵਜੇ ਤੱਕ ਪ੍ਰੋਪਰ ਲਗਾਤਾਰ ਹੀ।
ਸਾਰੀ ਰਾਤ ਲੱਗਿਆ ਰਹਿਣਾ?
ਹਾਂ।
ਤੇ ਸੋਣਾ ਕਿਹੜੇ ਟਾਈਮ ਹੈ?
ਘੱਟ ਹੀ ਸੌਣਾ ਹੈ ਫਿਰ ਤੂੰ।
ਹਾਂ, ਸੌਣ ਹੀ ਨਹੀਂ ਸੀ ਦਿੰਦਾ। ਏਦਾਂ ਬੱਕਰੀਆਂ ਜਾਣ ਕਰ ਇੱਥੇ ਦਰਖਤ ਨਾਲ ਲੱਗ ਗਿਆ ਢੋਈ ਬਾ, ਉੱਥੇ ਹੀ ਓਕੇ ਹੋ ਗਿਆ ਕੰਮ।
ਬੱਕਰੀਆਂ ਚਾਰਦੇ ਸੌ ਜਾਣੇ।
ਹੋਰ।
ਬੱਕਰੀਆਂ ਕਿੰਨੇ ਜਣੇ ਚਾਰਦੇ ਰਹੇ ਹੋ?
ਦੋ ਜਾਣੇ।
ਪਹਾੜੀਆਂ ਪੂੜੀਆਂ ਤੇ?
ਹੂੰ।
ਸਹੀ ਹੋ ਗਿਆ ਬਾਈ। ਤੇ ਉਹ ਦੂਸਰਾ ਲੱਗੇ ਤਾਂ ਕੋਣ ਛੱਡਦੇ ਉਹਨੂੰ ਵੀ?
ਉਹ ਲੱਗਾ ਆ, ਉਹ ਹੈਗਾ ਕਮ ਸੇ ਕਮ 55 ਕੁ ਸਾਲਾਂ ਦਾ ਆ, ਤੁਰਦਾ ਉਹ ਮੱਚ ਮੱਚ ਕੇ ਹੀ ਆ, ਸਾਰਾ ਕੰਮ ਮੇਰੇ ਸਿਰ ਤੇ ਸੀਗਾ।
ਅੱਛਾ, ਉਹਦੀ 55 ਸਾਲ ਹੈ। ਹੈਂ, ਇਹ ਜ਼ਿਆਦਾ ਏਜ ਹੋਏ ਫਿਰ ਇਹੋ ਜਿਹੇ ਕੰਮ ਪੱਕੇ ਲੱਭ ਜਾਂਦੇ, ਬੱਕਰੀਆਂ ਪਏ ਆਰਾਮ ਨਾਲ ਚਾਰਦੇ ਰਹੇ।
ਹਾਂ, ਉਹਨੂੰ ਫਿਰ ਉਹ ਤੋਂ ਕੰਮ ਨਹੀਂ ਸੀ ਹੁੰਦਾ ਨਾ ਭਾਰ ਦਾ, ਫਿਰ ਘਰ ਦਾ ਕੰਮ ਸਾਰਾ ਮੇਰੇ ਕੋਲ ਹੀ ਸੀਗਾ।
ਅੱਛਾ।
ਹੂੰ।
ਸਹੀ ਹੈ, ਸਹੀ ਹੈ।
ਦੁੱਧ ਵੀ ਮੈਂ ਲੈ ਕੇ ਆਉਣਾ, ਫਰਿੱਜਾਂ ਮੈਂ ਚਲਾਉਣੀਆਂ, ਪੈਕਿੰਗ ਮੈਂ ਕਰਨੀ, ਗੱਡੀਆਂ 'ਚ ਲੋਡ ਮੈਂ ਕਰਨਾ।
ਸਾਰਾ ਕੰਮ ਤੇਰੇ ਸਿਰ ਤੇ।
ਹੂੰ। ਕੁੜੀਆਂ ਨਾਲ ਕੰਮ ਕਰਦੀਆਂ ਸੀਗੀਆਂ, ਉਹ ਜਿੱਦਾਂ ਮਤਲਬ ਉਹਨੇ ਸਿਰਫ ਨਾਲ ਕੰਮ ਕਰਾਉਣਾ ਆ, ਡੱਬਿਆਂ 'ਚ ਪੈਕ ਕਰਨਾ ਆ ਮਾਲ, ਬਾਹਰ ਮੈਂ ਕੱਢਣਾ, ਮੈਂ ਲਿਫਾਫਿਆਂ 'ਚ ਪੈਕ ਕਰਦਾ ਹੁੰਦਾ ਸੀ।
ਸਹੀ ਹੈ, ਸਹੀ ਹੈ।
ਹੂੰ। ਮਸਰੇਲਾ, ਬੋਕੋਚੀਨੀ, ਚਿਰਜੀਨੀ, ਸਾਰਾ ਕੁਝ ਬਣਦਾ ਸੀ।
ਸਹੀ ਹੋ ਗਿਆ। ਇਹ ਆਪਣੇ ਭਾਈ ਪਾਕਿਸਤਾਨ ਤੋਂ ਨੇ ਤੇ ਜਰਮਨ ਰਹਿ ਕੇ ਆਏ ਨੇ। ਜਰਮਨ ਪੇਪਰ ਕੋਈ ਨਹੀਂ ਬਣਿਆ, ਇੰਝ ਹੀ ਗੱਲ ਹੈ?
ਹਾਂਜੀ ਜੀ।
ਕਿੰਨੇ ਸਾਲ ਰਹੇ ਜਰਮਨ?
ਮੈਂ 7 ਸਾਲ ਰਿਹਾ, 7.5 ਸਾਲ।
7.5 ਸਾਲ ਜਰਮਨ ਰਹੇ ਨੇ। ਉੱਥੇ ਕੀ ਕੰਮ ਕਰਦੇ ਰਹੇ ਹੋ?
ਮੈਂ ਕਰਦਾ ਰਿਹਾ ਉੱਥੇ ਬੇਕਰੀ ਦਾ ਕੰਮ।
ਬੇਕਰੀ ਦੇ ਕੰਮ ਤੇ ਲੱਗੇ ਰਹੇ ਨੇ ਜੀ ਜਰਮਨ। ਅੱਛੀ ਸੈਲਰੀ ਸੀ?
ਅੱਛੀ ਸੈਲਰੀ।
ਅੱਛਾ, ਇੱਕ ਦੱਸੋ, ਜਰਮਨੀ ਸੈਲਰੀਆਂ ਸਹੀ, ਕੰਮ ਸਹੀ ਨੇ ਜਾਂ ਇਟਲੀ?
ਜਰਮਨੀ ਸਹੀ ਨੇ।
ਇਟਲੀ ਪੇਪਰ ਬਣ ਜਾਂਦੇ ਨੇ, ਜਰਮਨ ਪੇਪਰ ਨਹੀਂ ਬਣਦੇ।
ਹਾਂਜੀ।
ਇੰਝ ਹੀ ਗੱਲ ਹੈ ਨਾ?
ਉੱਥੇ ਬਣੇ ਵੀ ਨੇ ਪੇਪਰ ਕਈਆਂ ਦੇ ਬੜੇ।
ਕਈਆਂ ਦੇ ਬਣ ਜਾਂਦੇ ਨੇ, ਇੰਝ ਹੀ ਗੱਲ ਹੈ, ਪਰ ਜ਼ਿਆਦਾ ਲੋਕਾਂ ਦੇ ਨਹੀਂ ਬਣਦੇ।
ਹਾਂ।
ਕਈਆਂ ਦੇ ਬਣ ਵੀ ਜਾਂਦੇ ਨੇ, ਕਈਆਂ ਦੇ ਨਹੀਂ ਬਣਦੇ। ਤੇ ਪੇਪਰਾਂ ਵਾਸਤੇ ਇੱਥੇ ਆਏ ਨੇ, ਪੇਪਰ ਸ਼ੇਪਰ ਬਣਦੇ ਨੇ ਤੇ ਫਿਰ ਦੁਬਾਰਾ ਜਰਮਨੀ ਜਾਣਾ ਇਹਨਾਂ ਨੇ। ਇੱਕ ਭਾਈ ਹੈ ਤੁਹਾਡਾ ਜਰਮਨ?
ਹਾਂਜੀ।
ਦੋਸਤੋ, ਵੇਖ ਸਕਦੇ ਹੋ।
ਆ ਜਾ ਰਾਹੁਲ।
ਕੁਝ ਦੋਸਤੋ ਦੇਖੋ।
ਪੰਜ ਨੂੰ ਬੈਠੇ।
ਉਧਰ ਅੱਗ ਲਾ ਕੇ ਨਾ ਉਹ ਵੀ ਬੈਠੇ ਨੇ, ਉਹਨਾਂ ਦੀ ਅੱਗ ਨਹੀਂ ਬਲਦੀ ਵੀ, ਲੱਕੜਾਂ ਗਿੱਲੀਆਂ ਨੇ, ਧੂੰਆਂ ਹੀ ਕੱਢਦੇ ਪਏ ਨੇ। ਉਹ ਦੇਖ ਸਕਦੇ ਹੋ ਤੁਸੀਂ।
ਮਾਰ ਮਾਰ ਫੂਕਾਂ ਫੂਕ ਮਕਾ ਲਈ।
ਵੇਖ ਸਕਦੇ ਹੋ।
ਅੱਗ ਨਾ ਬਲੇ।
ਇੱਕ ਦੋਸਤ ਆਇਆ, ਇਹ ਲੱਕੜਾਂ ਤੋੜ ਤੋੜ ਕੇ ਲਿਆਣ ਡਿਆ ਬਾਗ ਵਿੱਚੋਂ ਬਾਲਣ ਵਾਸਤੇ। ਲਿਆ ਵੇ, ਲਿਆ ਲਿਆ, ਜਲਦੀ ਜਲਦੀ, ਸੁੱਟ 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 ਸੁੱਟ। ਇਹ ਆਪਣਾ ਭਾਈ ਰਾਜਸਥਾਨ ਤੋਂ ਹੈ। ਦੱਸਿਓ ਜਰਾ ਭਾਈ ਤੁਸੀਂ ਵੀ ਆਪਣਾ ਕੋਈ।
मैं भाई राजस्थान से हूँ, राजस्थान के जयपुर सिटी के पास से।
ਜੈਪੁਰ।
जयपुर सिटी के पास से। यहाँ आए भाई 4 महीने हो गए, एक साल के परमिट वीजा पे इधर आया हूँ।
ਹਾਂ, ਇਹਦਾ ਵੀਜ਼ਾ ਸਹੀ ਆ ਬਾਈ, ਇਹਦਾ ਸਾਲ ਵਾਲਾ ਦੋਸਤੋ, ਇਹ ਬੜੀ ਲੱਕ ਹੈ ਇਹਦੀ, 9 ਮਹੀਨੇ ਵਾਲਾ ਨਹੀਂ ਹੈ।
भैया के साथ काम कर रहे हैं, इनके साथ, आसिफ भैया के साथ में इधर।
ਓਏ ਮੇਰੇ ਅੱਖ 'ਚ ਮਾਂ ਨਹੀਂ।
ਬਸ।
इटली बड़ी ਚੰਗੀ है इधर।
ਬਹੁਤ ਚੰਗੀ।
काम मिल जाता है अच्छा।
ਹੂੰ ਹੂੰ।
आओ आप भी।
ਹਾਂ। ਮਰਵਾ।
ਜੈਪੁਰ ਸੇ ਨਿਕਲੀ ਗਾੜੀ ਦਿੱਲੀ ਚੱਲੇ ਹੌਲੇ ਹੌਲੇ। ਹਾਂ, ਗਾਣਾ ਸੁਣਦੇ ਰਿਹਾ ਕਦੇ।
ਬਸ ਬਸ, ਵਾਧੂ ਆ, ਉਹਨੇ ਚੜ੍ਹਨਾ।
ਇਹ ਦੇਖ ਸਕਦੇ ਦੋਸਤੋ, ਆਪਣਾ ਭਾਈ ਰਾਜਸਥਾਨ ਤੋਂ ਨੇ, ਜੈਪੁਰ ਤੋਂ।
ਜੈਪੁਰ ਤੋਂ।
ਜੈਪੁਰ ਦੇ ਕੋਲ ਸਿਟੀ ਆ।
ਬਹਿ ਜਾ ਝੂਟਿਆ।
ਸੁਬਾਹ ਸੁਬਾਹ ਦਾ ਟਾਈਮ ਹੈ, ਟਾਈਮ ਹੋ ਗਿਆ 8:41, ਵੇਖ ਸਕਦੇ ਹੋ।
ਹੁਣ ਤੇ ਜੇਬਾਂ 'ਚ ਹੱਥ ਪਾ ਲਏ ਜਦੋਂ ਅੱਗ ਬਾਲੀ ਆਪਾਂ ਨਾ। ਅੱਗ ਬਲਦੀ ਨਹੀਂ ਪਈ ਤੇ। ਬਾਲੀ ਤਾਂ ਜਾਂਦੀ ਆ।
ਤੇ ਅਜੇ ਕੋਈ ਪ੍ਰੋਗਰਾਮ ਨਹੀਂ, ਕੁਛ ਅਵਾਮ ਉਹ ਦੂਰ ਖੜੀ ਹੈ।
ਕੁੱਪੀਆਂ ਲੈ ਕੇ ਕੁੜੀਆਂ ਛੁੜੀਆਂ ਉੱਧਰ ਖੜੀਆਂ ਨੇ, ਕੰਮ ਕਰਨ ਆਈਆਂ ਨੇ।
ਇਹ ਦੇਖ ਸਕਦੇ ਹੋ
बस मिला क्या हो जाके इंटरव्यू
ਲੇਡੀਜ਼ ਉੱਥੇ ਗੱਪਾਂ ਲਾਉਣ ਦੀਆਂ ਨੇ।
ਟਾਹਲੀਆਂ ਨੂੰ ਵਿੱਚ ਕਰ ਐਡ।
ਤੇ
ਮੈਂ ਜਾ ਕੇ ਆਉਂਦਾ, ਲਿਆ ਮੇਰੇ ਤੋਂ ਫੜਾ ਜਾ।
ਜਿਹੜੀਆਂ ਟਾਹਲੀ ਨਾਲ ਬੋਲਦੀਆਂ।
ਅਸੀਂ ਜਿਹੜੇ ਆ ਨਾ ਆਪਣਾ ਗਰੁੱਪ ਹੈ, ਅੱਗ ਲਾ ਕੇ ਬੈਠੇ ਦੇ ਆ ਬਾਲ ਕੇ।
ਮੈਂ ਜਾ ਕੇ ਝੂਟੀ ਝੂਟੀ ਫੜ ਕੇ ਆਉਂਦਾ
ਤੇ
ਜਦੋਂ ਮੇਰੇ ਮਗਰ ਭੱਜ ਪਈਆਂ, ਆ ਜਾਓ ਸਾਰੇ ਜਣੇ।
ਦੋਸਤੋ, ਵੇਖ ਸਕਦੇ ਹੋ ਕਿੰਨਾ ਕੁ ਜਿਹੜਾ ਨਾ ਮਾਲਟਾ ਸੰਤਰਾ ਥੱਲੇ ਸੁੱਟੇ ਦਾ, ਜਿਹੜਾ ਮਾਸਾ ਜਿਹਾ ਖਰਾਬ ਆ ਉਹ ਥੱਲੇ। ਸੋਹਣਾ ਸਾਫ ਸੁਥਰਾ ਮਾਲ ਪਾਣਾ। ਤੇ ਰਾਤ ਬਾਰਿਸ਼ ਹੁੰਦੀ ਰਹੀ ਹੈ, ਇਸ ਵਾਸਤੇ ਜਿਹੜਾ ਨਾ ਇਹ ਵੇਖ ਸਕਦੇ ਹੋ ਪਾਣੀ ਕਿਵੇਂ ਪਾਣੀ ਖੜਾ ਉੱਤੇ, ਇੰਝ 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 ਕਰਨਾ ਤਾਂ ਪਾਣੀ ਪਾਣੀ। ਹੁਣ ਅਵਾਮ ਐਸੇ ਇੰਤਜ਼ਾਰ ਵਿੱਚ ਹੈ ਕਿ ਬਾਰਿਸ਼ ਥੋੜ੍ਹੀ ਜਿਹੜੀ ਆ ਨਾ ਰਾਤ ਦੀ ਹੋਈ ਦੀ ਆ ਤੇ ਧੁੱਪ ਸ਼ੁੱਪ ਨਿਕਲੇ ਥੋੜ੍ਹਾ। ਇਹ ਵੇਖ ਸਕਦੇ ਹੋ। ਤੇ ਮੈਂ ਕਿਹਾ ਚਲੋ ਅਸੀਂ ਵੀ ਇੱਕ ਛੋਟੀ ਜਿਹੀ ਵੀਡੀਓ ਬਣਾ ਲਈਏ।
ਉਹ ਭੈਣ ਨੂੰ ਯਾਰ ਮੈਂ ਤਾਂ
ਦੋਸਤੋ, ਤੁਹਾਨੂੰ ਵਿਖਾਈਏ, ਰਾਤ ਦੀ ਥੋੜ੍ਹੀ ਕੁ ਬਰਫ਼ ਵੀ ਪਈ ਹੈ, ਜਿਹਦੀ ਵਜ੍ਹਾ ਨਾਲ ਠੰਡ ਹੈ। ਹੋ ਸਕਦਾ ਇੱਥੋਂ ਨਜ਼ਰ ਆਏ, ਥੋੜ੍ਹਾ ਜ਼ੂਮ ਕਰਨੇ ਆ। ਇਹ ਵੇਖ ਸਕਦੇ ਹੋ, ਪਹਾੜੀਆਂ ਦੇ ਉੱਤੇ ਜਿਹੜਾ ਨਾ ਇਹ ਬਰਫ਼ ਪਈ ਹੈ ਚਿੱਟੀ ਚਿੱਟੀ, ਇਹ ਸਾਹਮਣੇ। ਇਹਦੀ ਵਜ੍ਹਾ ਨਾਲ ਠੰਡ ਹੋਈ ਦੀ ਹੈ ਬਰਫ਼ ਨਾਲ। ਜਦੋਂ ਹਵਾ ਇੱਧਰ ਨੂੰ ਆਉਂਦੀ ਹੈ ਨਾ, ਫਿਰ ਬਹੁਤ ਠੰਡ ਲੱਗਦੀ ਹੈ। ਦੋਸਤੋ, ਮੈਂ ਕਿਹਾ ਚਲੋ ਇੱਧਰ ਵੀ ਦੋਸਤਾਂ ਕੋਲ ਆ ਜਾਈਏ। ਇਹ ਅੱਗ ਨਹੀਂ ਬਲਦੀ ਪਈ। ਇਹ ਦੋਸਤੋ ਠੇਕੇਦਾਰ ਨੇ ਜਿਹੜੇ ਸਾਰੇ ਬੰਦੇ ਸ਼ੰਦੇ ਲੈ ਕੇ ਆਏ ਦੇ ਨੇ। ਠੇਕੇਦਾਰ ਸਾਹਿਬ, ਸੁਣਾਓ ਕੀ ਹਾਲ ਚਾਲ ਹੈ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਠਾਕ। ਮੈਂ ਕਿਹਾ ਚਲੋ ਵੀਡੀਓ ਬਣਾ ਲਈਏ।
ਬਣਾਓ ਬਣਾਓ, ਅੱਜ ਠੰਡ ਹੀ ਬੜੀ ਏ।
ਬਲ ਗਈ ਅੱਗ?
ਬਾਲ ਹੀ ਲਈ ਔਖੀ ਸੌਖੀ।
ਅੱਗ ਬਾਲੀ ਗਈ ਆ। ਵੇਖ ਦੋਸਤੋ ਪਾਣੀ ਕਿਵੇਂ ਖੜਾ।
ਇਹ ਨੱਪ ਕੇ ਇਹ ਠੇਕੇਦਾਰ ਮਰ ਗਏ। ਉਹ ਬਰਫ਼ ਬਰਫ਼ ਵਿਖਾਓ, ਵੇਖੋ ਕਿੰਨੀ ਪਹਾੜਾਂ ਤੇ ਬਰਫ਼ ਪਈ।
ਬਰਫ਼ ਵਹਾਈ ਆ।
ਅੱਛਾ ਜੀ।
ਵਾਹ, ਰਾਤ ਦੀ ਬਰਫ਼ ਪਈ ਆ, ਪਹਿਲੀ ਬਰਫ਼ ਪੈ ਗਈ ਹੈ ਸਾਡੇ ਇਲਾਕੇ ਦੇ ਵਿੱਚ।
ਪਹਿਲੀ ਬਰਫ਼ ਪੈ ਗਈ ਆ।
ਉਂਝ ਤੇ ਉਤਲੇ ਇਲਾਕੇ ਤੇ ਕਾਫੀ ਦੇਰ ਦੀ ਹੋ ਸਕਦਾ ਪਹਿਲਾਂ ਦੀ ਬਰਫ਼ ਪੈ ਗਈ ਹੋਏ।
ਹੁਣ 2 ਮਹੀਨੇ ਠੰਡ ਹੀ ਰਹਿਣੀ ਹੈ।
ਤੇ ਇਟਲੀ ਦੇ ਵਿੱਚ ਦੋਸਤੋ ਜਿਹੜਾ ਸਾਡਾ ਇਲਾਕਾ ਜਿੱਥੇ ਅਸੀਂ ਇੱਥੇ ਰਹਿੰਦੇ ਹਾਂ, ਹੁਣ ਬਰਫ਼ ਪਈ ਆ। ਹੁਣ ਤੇ ਸਮਝ ਲਓ ਕਿ ਸਰਦੀ ਸ਼ੁਰੂ ਹੋਈ ਆ। ਤੇ ਇਹ ਤਕਰੀਬਨ ਮੌਸਮ ਜਿੱਥੇ ਅਸੀਂ ਰਹਿੰਦੇ ਹਾਂ ਇਸ ਇਲਾਕੇ ਦੇ ਵਿੱਚ ਪਾਕਿਸਤਾਨ ਵਾਲਾ ਹੀ ਮੌਸਮ ਹੈ। ਇੱਥੇ ਜਨਵਰੀ ਤੇ ਫਰਵਰੀ ਸਰਦੀ ਹੁੰਦੀ ਹੈ ਜ਼ਿਆਦਾ, ਤੇ ਮਾਰਚ ਅਪ੍ਰੈਲ ਤੋਂ ਬਾਅਦ ਫਿਰ ਨਾਰਮਲ ਮੌਸਮ ਜਿਵੇਂ ਪਾਕਿਸਤਾਨ ਹੁੰਦਾ। ਗਰਮੀ ਵੀ ਤਕਰੀਬਨ ਉਨੀ ਕੁ ਪੈਂਦੀ ਹੈ ਜਿੰਨੀ ਕੁ ਪਾਕਿਸਤਾਨ ਪੈਂਦੀ ਹੈ। ਇੱਥੇ ਦਾ ਮੌਸਮ ਇੰਝ ਦਾ ਤੇ ਮੌਸਮ ਬੜਾ ਪਿਆਰਾ ਇੱਥੇ। ਇਹ ਆ ਕਿ ਅੱਜ ਕੱਲ੍ਹ ਬਾਰਿਸ਼ਾਂ ਬਹੁਤ ਹੁੰਦੀਆਂ ਨੇ। ਕੰਮ ਸ਼ੰਮ ਦੇ ਮਾਮਲੇ 'ਚ ਜਿਹੜਾ ਥੋੜ੍ਹਾ ਅੱਜ ਕੱਲ੍ਹ ਔਖਾ ਹੁੰਦਾ, ਸਿਰਫ ਇਹ ਮਾਲਟਿਆਂ ਸੰਤਰਿਆਂ ਦੇ ਸੀਜ਼ਨ 'ਚ ਨਾ ਥੋੜ੍ਹੀ ਮੁਸ਼ਕਲ ਹੁੰਦੀ ਹੈ। ਉਸ ਤੋਂ ਬਾਅਦ ਫਿਰ ਅੱਗੋਂ ਮਾਰਚ ਅਪ੍ਰੈਲ 'ਚ ਮੌਸਮ ਬੜਾ ਪਿਆਰਾ ਹੋ ਜਾਂਦਾ। ਤੇ ਐਗਰੀਕਲਚਰ ਦੇ ਕੰਮ ਇੱਥੇ ਇੰਝ ਦੇ ਹੈਗੇ ਨੇ।
ਵੀਡੀਓ ਬਣਾ ਮੇਰੀ।
डाल दो, लाइव डाल दो, उसमें लाइव डाल दो, लाइव।
ਸਕਦੇ ਹੋ ਤੁਸੀਂ।
अरे लाइव चला दो अपनी खुद की।
ਠੇਕੇਦਾਰ ਸਾਹਿਬ, ਇਹ ਵੀਡੀਓ ਵਿੱਚ ਮੈਂ ਜਿਹੜਾ ਨਾ ਤੁਹਾਡੇ ਕੋਲ ਕੁਝ ਪੁੱਛਣਾ ਚਾਹੁੰਦਾ।
हाँ जी, हाँ जी। ਪੁੱਛੋ ਪੁੱਛੋ।
ਇਹ ਕਿੰਨੇ ਬੰਦੇ ਜੀ ਇਸ ਟਾਈਮ ਤੁਹਾਡੇ ਕੋਲ?
ਜੀ ਹੈਣ 40 45।
40 45। ਤੇ ਕੰਮ ਸਾਰਾ ਸਾਲ ਹੁੰਦਾ ਜਾਂ ਕੋਈ ਸੀਜ਼ਨ ਹੁੰਦਾ ਤੁਹਾਡੇ ਕੋਲ?
ਤਕਰੀਬਨ ਮਹੀਨਾ ਕੁ ਕੰਮ ਕੋਈ ਨਹੀਂ ਹੁੰਦਾ, ਅੱਗੇ ਪਿੱਛੇ ਸਾਰਾ ਹੁੰਦਾ। ਉਹ ਵੀ
ਉਹ ਕਿਹੜਾ ਮਹੀਨਾ ਇਸ ਜਦੋਂ ਨਹੀਂ ਹੁੰਦਾ?
ਜਾ ਕੇ ਹੁੰਦਾ ਫਰਵਰੀ ਦੇ ਵਿੱਚ ਨਾ ਕੋਈ 20 ਕੁ ਦਿਨ ਕੰਮ ਨਹੀਂ ਹੁੰਦਾ, ਨਹੀਂ ਤੇ ਅੱਗੇ ਪਿੱਛੇ ਸਾਰਾ ਕੰਮ ਹੁੰਦਾ ਹੀ ਹੁੰਦਾ।
ਤੁਹਾਡੀ ਕੋਈ ਫੋਨ ਨੰਬਰ, ਕੋਈ ਐਡਰੈਸ, ਇੰਸਟਾਗ੍ਰਾਮ ਕੀ ਜੇ?
ਇੰਸਟਾਗ੍ਰਾਮ ਹੈ ਜੱਟ MM।
ਜੱਟ MM।
ਹਾਂ।
ਦੋਸਤੋ, ਜਿਸ ਬੰਦੇ ਨੂੰ ਰਾਬਤਾ ਚਾਹਿਆ ਕਰਨਾ ਚਾਹਣਾ ਹੈ ਠੇਕੇਦਾਰ ਨਾਲ, ਕੰਮ ਚਾਹੀਦਾ ਤੇ ਇਹ ਇੰਸਟਾਗ੍ਰਾਮ ਤੇ ਰਾਬਤਾ ਕਰੋ, ਮੈਸੇਜ ਕਰੋ। WhatsApp number ਉੱਥੇ ਮਿਲੇਗਾ ਤੁਹਾਡਾ?
WhatsApp number ਦੇ ਹੜਾਂ ਦੇ।
ਦੋਸਤੋ, ਤੁਹਾਨੂੰ ਠੇਕੇਦਾਰ ਦਾ ਜਿਹੜਾ ਨਾ ਰਾਬਤਾ ਕਰਾਇਆ, ਜਿਹੜਾ ਬੰਦੇ ਸ਼ੰਦੇ ਇੱਥੇ ਲੈ ਕੇ ਆਂਦਾ, ਕਿਸੇ ਬੰਦੇ ਨੂੰ ਚਾਹੀਦਾ। ਬਾਈ, ਇੱਕ ਕੰਮ ਕਰਨਾ ਹੈ, ਕੋਈ ਬੰਦਾ ਮੈਸੇਜ ਕਰੇ, ਕੋਈ ਗੱਲ ਪੁੱਛੇ, ਗਲਤ ਗੱਲ ਨਹੀਂ ਦੱਸਣੀ। ਜੋ ਮਾਲੂਮਾਤ ਸਹੀ ਹੋਏ ਉਹ ਦੱਸਣੀ ਹੈ, ਗਲਤ ਨਹੀਂ ਦੱਸਣੀ।
ਨਹੀਂ ਨਹੀਂ
ਤੇ ਦੋਸਤੋ, ਅਗਰ ਤੁਸੀਂ ਕਿਸੇ ਨੂੰ ਕੰਮ ਚਾਹੀਦਾ, ਕੋਈ ਇਟਲੀ 'ਚ ਹੈ, ਕੋਈ ਹੋਰ ਕਿਸੇ ਮੁਲਕ 'ਚ ਹੈ, ਤੇ ਉਹ ਇਟਲੀ ਆਉਣਾ ਚਾਹੁੰਦਾ ਪੇਪਰਾਂ ਵਾਸਤੇ, ਤੇ ਇਹ ਠੇਕੇਦਾਰ ਦਾ ਤੁਹਾਨੂੰ ਇੰਸਟਾਗ੍ਰਾਮ ਦੱਸੀ ਆ, ਇਹ 'ਤੇ ਰਾਬਤਾ ਕਰਕੇ ਤੇ ਤੁਸੀਂ ਜਿਹੜਾ ਨਾ ਆ ਸਕਦੇ ਹੋ। ਕੰਮ ਸ਼ੰਮ ਸਾਰਾ ਸਾਲ ਹੁੰਦਾ, ਬੰਦੇ ਰੱਖੇ ਦੇ ਨੇ। ਆ ਜਿੰਨੇ ਦੋਸਤ ਨੇ ਨਾ, ਇਹ ਸਾਰੇ ਇਹੋ ਹੀ ਲੈ ਕੇ ਆਏ ਦਾ। ਕੁਛ ਉਹ ਬੈਠੇ ਦੇ ਨੇ ਪਰੇ ਤੇ
ਕੁਝ ਉਹ ਖੜੇ ਨੇ, ਉਹ ਪਿੱਛੇ ਵੀ ਮਾਰੋ, ਉਹ ਦੇ ਵੀ।
ਫਿਰ 3 ਵਜੇ ਤੱਕ ਲੜਨ ਲਈ ਨਹੀਂ ਲੱਗਦੀ ਆ।
ਕੁਛ ਦੋਸਤੋ ਉਹ ਖੜੇ ਨੇ ਪਿੱਛੇ, ਉਹ ਹੋਰ ਠੇਕੇਦਾਰ ਦੇ ਬੰਦੇ ਨੇ, ਉਹ ਇਹਦੇ ਨਹੀਂ, ਐਵੇਂ ਗਲਤ ਗੱਲ ਨਹੀਂ ਕਰਨੀ।
ਉਹ ਤੇ ਕੁੜੀਆਂ ਨੇ ਅੱਧਾ
ਉਹਦੇ ਵਿੱਚ ਕੁੜੀਆਂ ਨੇ ਰੋਮਾਨੀਆ ਦੀਆਂ, ਉਹ ਸਾਹਮਣੇ ਉਹ ਜਿਹੜੀਆਂ ਖੜੀਆਂ ਨੇ, ਉਹ ਦੇਖ ਸਕਦੇ ਹੋ।
ਇਹ ਜਿਹੀ ਅੱਗ ਬਲਦੀ ਤੁਹਾਡੇ ਵੱਲ?
ਤੇ ਇਹ ਬੰਦੇ ਆਦੇ ਨੇ।
ਸੁੱਕੀਆਂ ਲੱਕੜਾਂ ਤੇ
ਦੋਸਤੋ, ਮੇਰਾ ਕੰਮ ਹੈ ਮਾਲੂਮਾਤ ਦੇਣੀ, ਕਿਸੇ ਦਾ ਭਲਾ ਹੋਈਏ। ਅਗਰ ਕਿਸੇ ਨੂੰ ਕੰਮ ਸ਼ੰਮ ਚਾਹੀਦਾ ਤੇ ਤੁਸੀਂ ਇਹ ਤੁਹਾਨੂੰ ਇੰਸਟਾਗ੍ਰਾਮ ਇਹਦੀ ਦੱਸੀ ਆ, ਮੇਰੀ ਵੀ ਇੰਸਟਾਗ੍ਰਾਮ ਹੈ ਆ
ਤੇਰੀ ਥੋੜਾ, ਤੂੰ ਥੋੜਾ ਬਹਿ ਕੇ ਬਣਾਉਣੀ ਵੀਡੀਓ ਭਰਾ।
ਅਸੀਂ ਅੱਗ ਸੇਕਨੇ ਆ ਫੇ।
ਤੂੰ YouTube ਵਾਲਾ ਨਾ ਮੇਨ ਬੰਦਾ, ਉਹ ਨਹੀਂ ਅੱਗ ਸੇਕਦਾ, ਉਹਨੇ ਬੋਲਣਾ ਹੁੰਦਾ, ਸਾਰਾ ਕੁਝ ਦੱਸਣਾ ਹੁੰਦਾ, ਇਹਦਾ ਕੱਲਾ ਅੱਗ ਸੇਕਣ ਵਾਲਾ ਨਹੀਂ ਹੁੰਦਾ।
ਮੁਹੰਮਦ ਆਸਫ.58। ਤੁਸੀਂ ਮੇਰੇ ਨਾਲ ਵੀ ਰਾਬਤਾ ਕਰ ਸਕਦੇ ਹੋ, ਕੋਈ ਮਾਲੂਮਾਤ ਲੈਣੀ ਹੈ। ਫਿਲਹਾਲ ਤੁਹਾਨੂੰ ਇਹ ਠੇਕੇਦਾਰ ਦੇ ਬਾਰੇ ਦੱਸਿਆ ਤੇ
ਇਹ ਨਹੀਂ ਪਾਉਣੀ ਵੀਡੀਓ।
ਓਏ ਉਹਨਾਂ ਨੂੰ ਬਣਾ ਲਓ, ਅਸੀਂ ਅੱਗ ਸੇਕਨੇ ਆ।
ਵੇਖਦੇ ਹਾਂ ਦੋਸਤੋ ਹੁਣ ਅੱਗੋਂ। ਦੋਸਤੋ, ਆਵਾਮ ਸਾਰੀ ਤੁਰ ਗਈ ਆ, ਕਿਸੇ ਬੰਦੇ ਕੰਮ ਨਹੀਂ ਕੀਤਾ, ਕੰਮ ਹੁਣ ਕੱਲ੍ਹ ਤੇ ਪੈ ਗਿਆ। ਮੈਂ ਵੀ ਜਾਣਾ, ਮੈਂ ਟਰੈਕਟਰ ਲੈ ਕੇ ਟਰੈਕਟਰ ਖਿਲਾਰਨਾ। ਵੇਖ ਸਕਦੇ ਹੋ ਤੁਸੀਂ, 9:11 ਹੋ ਗਏ ਨੇ, ਸਾਰੀ ਆਵਾਮ ਚਲ ਗਈ ਆ ਤੇ ਮੈਂ ਵੀ ਜਿਹੜਾ ਨਾ ਹੁਣ ਜਾ ਰਿਹਾ ਟਰੈਕਟਰ ਖਿਲਾਰਨ ਵਾਸਤੇ। ਤੁਹਾਨੂੰ ਵਹਾਨੇ ਆ ਨਾਲ ਜਿੱਥੇ ਟਰੈਕਟਰ ਖਿਲਾਰਨੇ ਆ। ਇੱਥੇ ਤੋਂ ਦੋਸਤੋ ਟਰੈਕਟਰ ਖਿਲਾਰਨਾ, ਦੇਖ ਸਕਦੇ ਹੋ। ਦੋਸਤੋ, ਆਪਣੀ ਗੱਡੀ ਖਲੋਤੀ ਦੀ ਆ, ਉਹ ਪਿੱਛੇ ਮੈਗਜ਼ੀਨ 'ਚ ਟਰੈਕਟਰ ਖਿਲਾਰਨਾ ਇੱਥੇ।
ਧੁੱਪ, ਸੂਰਜ ਨਿਕਲਦਾ ਪਿਆ ਥੋੜ੍ਹਾ ਥੋੜ੍ਹਾ। ਬਾਕੀ ਅਵਾਮ ਸਾਰੀ ਤੁਰ ਗਈ ਆ, ਮੈਂ ਵੀ ਆ ਗਿਆ। ਹੁਣ ਇੱਥੇ ਖਿਲਾਰਾਂਗੇ ਟਰੈਕਟਰ। ਦੋਸਤੋ, ਟਰੈਕਟਰ ਆਪਣਾ ਛੜਿਆ ਖਿਲਾਰ ਇੱਥੇ। ਇਹ ਮੈਗਜ਼ੀਨ ਹੈ ਜਿੱਥੇ ਟਰੈਕਟਰ ਖਿਲਾਰਨੇ ਆ। 9:16 ਹੋ ਗਏ ਨੇ, ਟਰੈਕਟਰ ਲਿਆ ਖਿਲਾਰਿਆ। ਹੁਣ ਆਪਣੀ ਗੱਡੀ ਲੈਂਦੇ ਹਾਂ ਤੇ ਚੱਲਦੇ ਹਾਂ। ਧੁੱਪ ਵੀ ਨਿਕਲ ਆਈ ਆ ਤੇ ਵੇਖਦੇ ਹਾਂ ਹੁਣ। ਸਹੀ ਆ ਦੋਸਤੋ, ਹੁਣ ਬਹਿੰਦੇ ਹਾਂ ਗੱਡੀ 'ਚ ਤੇ ਅਸੀਂ ਵੀ ਚੱਲਣੇ ਹਾਂ ਘਰ ਨੂੰ। ਅੱਜ ਦੀ ਵੀਡੀਓ ਮੇਰੀ ਇੱਥੋਂ ਤੱਕ ਰਹੀ। ਅਗਲੀ ਵੀਡੀਓ ਤੱਕ ਆਪਣੇ ਭਰਾ ਨੂੰ ਦਿਓ ਇਜਾਜ਼ਤ। ਅੱਲਾ ਹਾਫਿਜ਼।